ਸਤਿ ਸ਼੍ਰੀ ਅਕਾਲ ਜੀ, welcome ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਦੇ ਉੱਤੇ। ਤੇ ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਆ ਫਿਰ ਤੋਂ ਇੱਕ ਵਾਰੀ ਬੜੇ ਪਿਆਰੇ ਜਿਹੇ ਤੇ ਸੋਹਣੇ ਸੋਹਣੇ ਕਾਟਨ ਦੇ ਸੂਟ। ਤੇ ਇਹਨਾਂ ਦਾ ਰੇਟ ਜਿਹੜਾ ਜੇ ਉਹ ਆਊਗਾ ਅੱਠ ਸੌ ਪੰਜਾਹ ਰੁਪਏ ਸਿੰਗਲ ਸੂਟ ਦਾ। ਦੋ ਸੂਟ ਬੁੱਕ ਕਰਦੇ ਜੇ ਤੁਹਾਨੂੰ ਮਿਲਣਗੇ ਜੇ ਸੋਲਾਂ ਸੌ ਦੇ, ਸ਼ਿਪਿੰਗ ਆਊਗੀ ਜੇ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਤੁਸੀਂ ਕਿਤੇ ਵੀ ਘਰ ਬਹਿ ਕੇ ਆਰਡਰ ਕਰ ਸਕਦੇ ਜੇ। ਪਿਆਰੇ ਪਿਆਰੇ ਤੇ ਸੋਹਣੇ ਸੋਹਣੇ ਸੂਟ ਇਹ ਆਉਣਗੇ ਕਾਟਨ ਦੇ ਵਿੱਚ। ਤੇ ਆਜੋ ਆਪਾਂ ਤੁਹਾਨੂੰ ਕਰਾਉਂਦੇ ਆ ਚੈੱਕ। ਪਹਿਲਾ ਸੂਟ ਜਿਹੜਾ ਆ ਇਹ ਵੇਖ ਸਕਦੇ ਜੇ ਤੁਸੀਂ, ਇਹ ਆ ਗਿਆ ਜੇ ਬਹੁਤ ਹੀ ਜ਼ਿਆਦਾ ਸੋਹਣਾ ਕਲਰ ਤੇ ਬਹੁਤ ਪਿਆਰੀ ਸ਼ੇਡ ਤੇ ਸੂਟ ਹੈਗਾ ਜੇ ਪਿਓਰ ਕਾਟਨ ਦੇ ਵਿੱਚ ਤੇ ਰੇਟ ਹੈਗਾ ਜੇ ਇਹਦਾ ਅੱਠ ਸੌ ਪੰਜਾਹ ਰੁਪਏ ਸਿੰਗਲ ਸੂਟ ਦਾ। ਦੋ ਸੂਟ ਲੈ ਸਕਦੇ ਜੇ ਸੋਲਾਂ ਸੌ ਦੇ ਵਿੱਚ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਕਿਤੇ ਵੀ ਤੁਸੀਂ ਘਰ ਬਹਿ ਕੇ ਇਹਨੂੰ ਬੁੱਕ ਕਰ ਸਕਦੇ ਜੇ। ਪੇਮੈਂਟ ਜਿਹੜੀ ਜੇ ਉਹ ਆਨਲਾਈਨ ਐਡਵਾਂਸ ਹੋਊਗੀ ਜੇ, ਕੈਸ਼ ਔਨ ਡਿਲੀਵਰੀ ਜਿਹੜੀ ਜੇ ਉਹ ਨਹੀਂ ਹੈਗੀ। ਬਾਕੀ ਜੇ ਕਿਸੇ ਕਸਟਮਰ ਭੈਣ ਭਰਾ ਨੇ ਸ਼ਾਪ ਤੇ ਆਣ ਕੇ ਸੂਟ ਲੈਣੇ ਹੋਣ ਸਾਡੇ ਕੋਲ, ਤਾਂ ਉਹਦੇ ਵਾਸਤੇ ਤੁਹਾਨੂੰ ਆਉਣਾ ਪਊਗਾ ਜੀ ਰਾਜੇ ਸਾਂਸੀ, ਅੰਮ੍ਰਿਤਸਰ ਏਅਰਪੋਰਟ ਦੇ ਕੋਲ ਪੁਰਾਣੇ ਅੱਡੇ ਨੇੜੇ ਗਰਲਜ਼ ਸਕੂਲ ਆ, ਕੁੜੀਆਂ ਦਾ ਸਰਕਾਰੀ ਸਕੂਲ ਆ, ਉੱਥੇ ਆਣ ਕੇ ਅਨਹਦ ਆਰਟਸ ਬੁਟੀਕ ਤੇ ਤੁਸੀਂ ਸਾਨੂੰ ਮਿਲ ਸਕਦੇ ਜੇ, ਮੈਸੇਜ ਕਾਲ ਕਰ ਲਿਓ। ਤੇ ਆ ਲਓ ਜੀ, ਇਹ ਆ ਸੂਟ ਬਹੁਤ ਪਿਆਰਾ, ਦੁਪੱਟਾ ਕੋਟਾ ਡੋਰੀਆ ਦਾ ਜੇ, ਆਲ ਓਵਰ ਸੂਟ ਜੇ, ਸਾਢੇ ਤਿੰਨ ਮੀਟਰ ਦੀ ਕੱਟ ਜੇ ਵੱਡੇ ਵਰ ਦੇ ਵਿੱਚ, ਬਰ ਵੱਡਾ ਜੇ ਇਹਦਾ ਸੂਟ ਦਾ ਜੀ। ਇਹ ਤੁਹਾਨੂੰ ਮਿਲੂਗਾ ਜੇ ਇੱਕ ਸੂਟ ਅੱਠ ਸੌ ਪੰਜਾਹ ਦਾ ਤੇ ਦੋ ਸੂਟ ਤੁਸੀਂ ਲੈ ਸਕਦੇ ਜੇ ਸੋਲਾਂ ਸੌ ਦੇ ਵਿੱਚ। ਇਹਦੇ ਵਿੱਚ ਆ ਗਿਆ ਜੇ ਦੂਜਾ ਕਲਰ ਪਿੰਕ ਸ਼ੇਡ, ਬਹੁਤ ਜ਼ਿਆਦਾ ਸੋਹਣੀ ਸ਼ੇਡ ਜੇ ਵੀ, ਬਹੁਤ ਹੀ ਪਿਆਰਾ ਸੂਟ ਜੇ। ਇਹ ਵੀ ਤੁਹਾਨੂੰ ਮਿਲ ਜੂਗਾ ਜੇ ਸੇਮ ਰੇਟ ਦੇ ਵਿੱਚ ਤੇ ਉਹੀ ਪਿਓਰ ਕਾਟਨ ਦੀ ਕੁਆਲਿਟੀ ਦੇ ਨਾਲ, ਦੁਪੱਟਾ ਕੋਟਾ ਡੋਰੀਆ ਦਾ, ਡਬਲ ਡਾਈ ਦੁਪੱਟਾ ਜੇ। ਇਹ ਵੀ ਤੁਹਾਨੂੰ ਮਿਲ ਜੂਗਾ ਜੇ ਫ੍ਰੀ ਸ਼ਿਪਿੰਗ ਦੇ ਵਿੱਚ। ਇਹਦੇ ਵਿੱਚ ਆ ਗਿਆ ਜੇ ਆਪਣੇ ਕੋਲ ਥਰਡ ਕਲਰ, ਤੀਸਰਾ ਕਲਰ ਚੈੱਕ ਕਰ ਲਓ, ਗ੍ਰੇ ਸ਼ੇਡ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਜੇ, ਬਹੁਤ ਜ਼ਿਆਦਾ ਘੈਂਟ ਕੁਆਲਿਟੀ ਹੈ ਇਹਦੀ ਤੇ ਬਹੁਤ ਹੀ ਸੋਹਣਾ ਜਿਹੜਾ ਆ ਵਰਕ ਹੈ ਇਹਦੇ ਉੱਤੇ। ਇਹ ਸਾਰਾ ਜਿਹੜਾ ਜੇ ਇਹ ਹੈਗਾ ਜੇ, ਇਹਦੇ ਵਿੱਚ ਵਰਕ ਵੇਖ ਸਕਦੇ ਜੇ ਬੋਰਿੰਗ ਦਾ। ਆ ਲਓ ਜੀ, ਇਹਦੀ ਜਿਹੜੀ ਹੈ ਨਾ ਤੁਸੀਂ ਪੂਰੀ ਡਿਟੇਲ ਜਿਹੜੀ ਆ ਫੁੱਲ ਵੀਡੀਓ ਜਿਹੜੀ ਆ ਮੇਰੇ ਅਨਹਦ ਆਰਟਸ ਬੁਟੀਕ ਚੈਨਲ ਤੇ ਚੈੱਕ ਕਰ ਲਿਓ। ਆਪਾਂ ਸਵੇਰੇ ਅੱਠ ਵਜੇ ਪੋਸਟ ਕਰ ਦੇਣੀ ਉਹ ਚੈਨਲ ਉੱਤੇ ਵੀਡੀਓ। ਤੇ ਇਹ ਤੁਹਾਨੂੰ ਮਿਲ ਸਕਦਾ ਜੇ ਸਿਰਫ ਤੇ ਸਿਰਫ ਅੱਠ ਸੌ ਪੰਜਾਹ ਦਾ ਸਿੰਗਲ ਸੂਟ। ਦੋ ਸੂਟ ਮਿਲ ਜਾਣਗੇ ਜੇ ਤੁਹਾਨੂੰ ਸੋਲਾਂ ਸੌ ਦੇ, ਉਹ ਵੀ ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। ਆ ਲਓ ਜੀ, ਆ ਆ ਗਿਆ ਜੇ ਮਹਿੰਦੀ ਸ਼ੇਡ ਇਹਦੇ ਵਿੱਚ, ਇਹ ਵੀ ਬਹੁਤ ਜ਼ਿਆਦਾ ਸੋਹਣੀ ਸ਼ੇਡ ਜੇ ਤੇ ਬਹੁਤ ਹੀ ਜ਼ਿਆਦਾ ਪਿਆਰਾ ਕਲਰ ਜੇ। ਇਹਦੇ ਘੇਰੇ ਦੇ ਉੱਤੇ ਵਰਕ ਜੇ, ਨੈਕ ਦੇ ਉੱਪਰ ਇਹਦੇ ਵਰਕ ਆ, ਪਲੱਸ ਆ ਜਿਹੜਾ ਲੈਸਿਸ ਆ ਇਹ ਫਿਲਿੰਗ ਕੀਤੀਆਂ ਜਿਹਦੇ ਵਿੱਚ। ਤੇ ਨਾਲ ਇਧਰੋਂ ਆ ਗਿਆ ਜੇ ਇਹਦੇ ਨਾਲ ਦੁਪੱਟਾ ਮਸਲੀਨ ਕਾਟਨ ਦਾ, ਦੁਪੱਟਾ ਵੀ ਡਿਜ਼ਾਈਨਰ ਬਣਿਆ ਜੇ। ਇਹਦੇ ਮੇਰੇ ਖਿਆਲ ਚ ਬਾਹਾਂ ਤੇ ਵਰਕ ਹੋਣਾ। ਆ ਲਓ ਜੀ, ਪਲੱਸ ਪੁਆਇੰਟ ਆ ਗਿਆ ਜੇ ਇਹਦੇ। ਇਹ ਇਹਦੇ ਬਾਹਾਂ ਤੇ ਵੀ ਵਰਕ ਆ ਸਕਦਾ ਜੇ ਤੇ ਪੌਂਚਿਆਂ ਤੇ ਵੀ ਆ ਸਕਦਾ ਜੇ। ਇਹ ਤੁਹਾਡੇ ਲਈ ਆਪਸ਼ਨਲ ਆ, ਇਹਨੂੰ ਤੁਸੀਂ ਜਿੱਦਾਂ ਮਰਜ਼ੀ ਬਣਾ ਲਿਓ।
ਤੇ ਆਹ ਰਿਹਾ ਇਹਦਾ ਸੋਹਣਾ ਜਿਹਾ ਸੂਟ ਤੇ ਘੈਂਟ ਜਿਹੀ ਲੁੱਕ। ਰੇਟ ਇਹਦਾ ਵੀ ਸੇਮ ਹੀ ਜੇ, ਇਹ ਵੀ ਤੁਸੀਂ ਲੈ ਸਕਦੇ ਜੇ ਆਪਣੇ ਕੋਲ ਫ੍ਰੀ ਸ਼ਿਪਿੰਗ ਦੇ ਨਾਲ ਅੱਠ ਸੌ ਪੰਜਾਹ ਰੁਪਈਆਂ ਦੇ ਵਿੱਚ ਸਿੰਗਲ ਸੂਟ। ਇਹ ਚੋਂ ਕੋਈ ਵੀ ਦੋ ਸੂਟ ਤੁਸੀਂ ਲੈ ਲਓ, ਤੁਹਾਨੂੰ ਮਿਲ ਜਾਣਗੇ ਜੇ ਸੋਲਾਂ ਸੌ ਰੁਪਈਏ ਦੇ ਵਿੱਚ। ਆਹ ਜਿਹੜਾ ਫੈਬਰਿਕ ਹੈ ਬਲੈਕ ਸੂਟ ਦਾ, ਇਹ ਹੈਗਾ ਜੇ ਮਸਲੀਨ ਕਾਟਨ ਦੇ ਉੱਤੇ। ਪਲੀਜ਼ ਇਹ ਗੱਲ ਦਾ ਖਿਆਲ ਰੱਖਿਓ, ਪਹਿਲੇ ਸੂਟ ਜਿਹੜੇ ਕਾਟਨ ਦੇ ਸੀਗੇ ਉਹ 'ਚ ਲਾਈਨਿੰਗ ਦੀ ਲੋੜ ਨਹੀਂ ਜੇ, ਇਹਦੇ ਵਿੱਚ ਲਾਈਨਿੰਗ ਲਾ ਕੇ ਸਟਿਚ ਹੋਣਾ ਜੇ। ਪਤਲਾ ਨਹੀਂਗਾ, ਪਰ ਇਹ ਕਿ ਬੇਸ ਜਿਹੜਾ ਜੇ ਇਹਦਾ ਹੈਗਾ ਜੇ ਮਸਲੀਨ ਦਾ। ਆ ਲਓ, ਚੈੱਕ ਕਰੋ ਬਲੈਕ ਸੂਟ। ਤੇ ਇਹਦੇ ਆ ਗਿਆ ਜੇ ਨਾਲ ਇਹਦੇ ਘੇਰੇ ਦੇ ਉੱਤੇ ਵਰਕ ਤੇ ਇਧਰੋਂ ਨੈਕ ਤੇ, ਤੇ ਆਹ ਇਹਦੀਆਂ ਆ ਗਿਆ ਬਾਹਾਂ ਦੇ ਉੱਪਰ ਵਰਕ। ਤੇ ਇਹਦੇ ਨਾਲ ਦੁਪੱਟਾ ਆ ਗਿਆ ਜੇ ਔਰਗੈਂਜਾ ਦਾ, ਡਬਲ ਸ਼ੇਡ ਦੁਪੱਟਾ ਜੇ ਇਹਦੇ ਨਾਲ। ਫੋਰ ਸਾਈਡ ਦੁਪੱਟੇ ਤੇ ਜਿਹੜੀ ਜੇ ਉਹ ਲੈਸ ਲੱਗੀ ਜੇ। ਤੇ ਇਹ ਤੁਹਾਨੂੰ ਸੇਮ ਮਿਲ ਜੂਗਾ ਜੇ ਸੂਟ ਮਸਲੀਨ ਕਾਟਨ ਦੇ ਵਿੱਚ ਅੱਠ ਸੌ ਤੇ ਪੰਜਾਹ ਰੁਪਈਆਂ ਦਾ। ਤੇ ਆਹ ਆ ਗਿਆ ਜੇ ਅੱਗੇ ਆਪਣੇ ਕੋਲ ਆਲ ਓਵਰ ਸੂਟ ਸਾਢੇ ਤਿੰਨ ਮੀਟਰ ਦੀ ਕੱਟ ਦੇ ਨਾਲ। ਇਹ ਵੀ ਸੇਮ ਰੇਟ ਤੇ ਸੇਮ ਰੇਂਜ ਦੇ ਵਿੱਚ ਆ। ਇਹਦੇ ਵਿੱਚ ਦੁਪੱਟਾ ਜਿਹੜਾ ਜੇ ਉਹ ਬਹੁਤ ਜ਼ਿਆਦਾ ਸੋਹਣਾ ਇਹਦਾ ਡਿਜ਼ਾਈਨਰ ਬਣਾਇਆ ਦੁਪੱਟਾ। ਡਿਜ਼ਾਈਨਰ ਕੀ ਆ ਦੁਪੱਟਾ ਤੁਹਾਨੂੰ ਮੈਂ ਦਿਖਾਉਣਾ, ਪਹਿਲਾਂ ਤਾਂ ਆਹ ਚੈੱਕ ਕਰਿਓ। ਇਹਦੇ ਫੋਰ ਸਾਈਡ ਕੰਨੀਆਂ ਦੇ ਉੱਪਰ ਲੱਗੀ ਜੇ ਸੇਮ ਕਾਰਨਰ ਦੇ ਉੱਤੇ ਪੈਚ, ਫਲਾਵਰ ਜਿਹੜੇ ਆ ਸੇਮ ਸ਼ਰਟ ਦੇ ਜਿਹੜੇ ਉਹੀ ਦੁਪੱਟਿਆਂ ਦੇ ਉੱਤੇ ਆ। ਤੇ ਫੋਰ ਸਾਈਡ ਇਹਦੇ ਲੱਗੀ ਜੇ ਲੈਸ, ਤੇ ਫੋਰ ਸਾਈਡ ਹੀ ਇਹਦੀਆਂ ਜਿਹੜੀਆਂ ਕਿਨਾਰੀਆਂ ਆ, ਕੰਨੀਆਂ ਜਿਹੜੀਆਂ, ਉਹਦੇ ਉੱਪਰ ਸੇਮ ਡਿਜ਼ਾਈਨ ਜਿਹੜਾ ਜੇ ਇਹ ਬਣਿਆ ਆ। ਤੇ ਪਲੱਸ ਇਹਦੇ ਵਿੱਚ ਹੋਇਆ ਜੇ ਬ੍ਰਸ਼ ਪੇਂਟ ਤੇ ਹੈਂਡ ਪੇਂਟ। ਆ ਲਓ ਜੀ, ਸੂਟ ਦੇ ਉੱਪਰ ਸੂਟ ਦੇ ਉੱਪਰ ਜਿਹੜੇ ਪ੍ਰਿੰਟ ਨੇ ਉਸੇ ਦੇ ਨਾਲ ਦੇ ਸੇਮ ਮੈਚ ਕਰਦੇ ਕਲਰ ਜਿਹੜੇ ਆ ਉਹ ਦੁਪੱਟੇ ਦੇ ਉੱਤੇ ਪਾਏ ਆ। ਤੇ ਰੇਟ ਹੈਗਾ ਜੇ ਇਹਦਾ, ਇਹ ਬਲੌਕ ਪ੍ਰਿੰਟ ਦੇ ਵਿੱਚ ਆ ਦੁਪੱਟਾ ਜਿਹੜਾ, ਤੇ ਆ ਜਿਹੜਾ ਜੇ ਸੂਟ ਆ ਇਹ ਪ੍ਰਿੰਟ ਆ ਆਲ ਓਵਰ। ਇਹ ਵੀ ਹੈਗਾ ਜੇ ਸਿਰਫ ਤੇ ਸਿਰਫ ਅੱਠ ਸੌ ਤੇ ਪੰਜਾਹ ਰੁਪਈਆਂ ਦਾ। ਤੇ ਆ ਲਓ ਜੀ, ਇਹ ਆ ਗਿਆ ਜੇ ਸੂਟ ਆਪਣੇ ਕੋਲ ਕਾਟਨ ਦੇ ਵਿੱਚ। ਤੇ ਇਹਦੀ ਕਾਟਨ ਜਿਹੜੀ ਆ ਉਹ ਫੈਬਰਿਕ ਹੈਗਾ ਜੇ ਵੈਲ ਦਾ, ਵੈਲ ਕਾਟਨ ਜਿਹਨੂੰ ਕਹਿੰਦੇ ਆ। ਤੇ ਬਹੁਤ ਜ਼ਿਆਦਾ ਸੋਹਣਾ ਇਹਦਾ ਡਿਜ਼ਾਈਨ ਜੇ। ਆ ਹੈਗੀ ਜੇ ਇਹਦੀ ਬਾਟਮ ਤੇ ਆ ਨਾਲ ਜੇ ਦੁਪੱਟਾ। ਢਾਈ ਢਾਈ ਮੀਟਰ ਦੀ ਕੱਟ ਜੇ ਸ਼ਰਟ ਦੀ ਵੀ, ਬਾਟਮ ਦੀ ਤੇ ਨਾਲ ਦੁਪੱਟੇ ਦੀ। ਤੇ ਇਹ ਵੀ ਜਿਹੜਾ ਡਿਜ਼ਾਈਨ ਸੀਗਾ ਇਹ ਤੁਸੀਂ ਕੱਲ ਪਰਸੋਂ ਕਵਲ ਦੇ ਪਾਇਆ ਵੇਖਿਆ ਸੀਗਾ ਸੂਟ ਸੇਮ ਡਿਜ਼ਾਈਨ ਦਾ। ਉਹ ਜਿਹੜਾ ਫੈਬਰਿਕ ਸੀਗਾ ਉਹ ਹੈਗਾ ਸੀ ਲੀਲਨ ਕਾਟਨ ਦਾ, ਤੇ ਇਹ ਜਿਹੜਾ ਬੇਸ ਹੈਗਾ ਜੇ ਇਹ ਹੈਗਾ ਜੇ ਵੈਲ ਕਾਟਨ ਦਾ। ਇਹਦਾ ਰੇਟ ਹੈਗਾ ਜੇ ਅੱਠ ਸੌ ਪੰਜਾਹ ਰੁਪਈਏ। ਉਹ ਸੂਟ ਦਾ ਰੇਟ ਜਿਹੜਾ ਉਹ ਹੈਗਾ ਗਿਆਰਾਂ ਸੌ ਪਝੱਤਰ ਰੁਪਈਏ। ਉਹਦੇ ਵਿੱਚ ਵੀ ਆਪਣੇ ਕੋਲ ਤਿੰਨ ਚਾਰ ਕਲਰ ਹੈਗੇ ਨੇ, ਉਹ ਵੀ ਤੁਹਾਨੂੰ ਮਿਲ ਜਾਣਗੇ। ਕੁਆਂਟੀਟੀ ਜਿੰਨੀ ਮਰਜ਼ੀ ਲੈ ਲਿਓ, ਕਲਰ ਤੁਹਾਨੂੰ ਉਹਦੇ ਵਿੱਚ ਵੀ ਮਿਲ ਜਾਣਗੇ। ਇਹਦੇ ਵਿੱਚ ਆਪਣੇ ਕੋਲ ਮਿਲਣਗੇ ਤੁਹਾਨੂੰ ਤਿੰਨ ਕਲਰ। ਤੇ ਇਹਦੇ ਨਾਲ ਕੰਟਰਾਸਟ ਤੁਸੀਂ ਵੇਖ ਸਕਦੇ ਜੇ ਆਫ ਵਾਈਟ ਦਾ, ਤੇ ਬਹੁਤ ਜ਼ਿਆਦਾ ਪਿਆਰਾ ਜਿਹੜਾ ਡਿਜ਼ਾਈਨ ਜੇ। ਆ ਆ ਗਿਆ ਅੱਗੇ ਇਹਦੇ ਵਿੱਚ ਮਜੈਂਟਾ, ਮਜੈਂਟਾ ਦੇ ਨਾਲ ਰਾਇਲ ਬਲੂ ਦਾ ਕੰਟਰਾਸਟ ਜੇ। ਬੜੀਆਂ ਪਿਆਰੀਆਂ ਜਿਹੀਆਂ ਸ਼ੇਡਾਂ ਦੇ ਬਹੁਤ ਹੀ ਜ਼ਿਆਦਾ ਪਿਆਰੇ ਜਿਹੜੇ ਕੰਟਰਾਸਟ ਨੇ ਇਹਨਾਂ ਦੇ। ਇਹ ਵੈਲ ਕਾਟਨ ਦੇ ਵਿੱਚ ਤੁਹਾਨੂੰ ਮਿਲ ਜੂਗਾ ਜੇ ਅੱਠ ਸੌ ਤੇ ਪੰਜਾਹ ਰੁਪਈਆਂ ਦੇ ਵਿੱਚ।
ਤੇ ਹੁਣ ਆ ਜਿਹੜਾ ਕੰਟਰਾਸਟ ਆ ਗਿਆ, ਇਹ ਆ ਗਿਆ ਪਹਿਲੇ ਕੰਟਰਾਸਟ ਦੇ ਆਪੋਜ਼ਿਟ ਉਲਟ ਸਾਈਡ ਤੇ। ਉਹਦੇ ਜਿਹੜਾ ਹੈਗਾ ਉਹ ਹੈਗੀ ਸੀਗੀ ਬਾਟਮ ਰਾਇਲ ਬਲੂ ਕਲਰ ਦੀ ਤੇ ਸ਼ਰਟ ਜਿਹੜੀ ਉਹਦੀ ਮਜੈਂਟਾ ਹੈਗੀ। ਇਹਦੇ ਵਿੱਚ ਆ ਗਈ ਰਾਇਲ ਬਲੂ ਸ਼ਰਟ ਤੇ ਪਲੱਸ ਮਜੈਂਟਾ ਆ ਗਈ ਬਾਟਮ। ਕਲਰ ਬਹੁਤ ਜ਼ਿਆਦਾ ਕੰਟਰਾਸਟ ਪਿਆਰੇ ਜੇ, ਬਹੁਤ ਜ਼ਿਆਦਾ ਸੋਹਣੇ ਜੇ। ਦੁਪੱਟਾ ਜਿਹੜਾ ਜੇ ਉਹ ਮਲਟੀ ਡਬਲ ਡਬਲ ਡਾਈ ਜੇ ਤੇ ਦੁਪੱਟੇ ਤੇ ਵੀ ਵਰਕ ਜੇ ਇਹਦੇ। ਤੇ ਆ ਇਧਰੋਂ ਆ ਗਿਆ ਆਪਣੇ ਕੋਲ ਲਾਸਟ ਕਲਰ, ਮੋਰ ਪੰਖੀਆ ਕਲਰ ਦੇ ਨਾਲ ਆ ਗਿਆ ਵਾਈਨ ਦਾ ਕੰਟਰਾਸਟ ਇਹਦੇ। ਆ ਲਓ ਜੀ, ਇਹ ਵੀ ਤੁਸੀਂ ਲੈ ਸਕਦੇ ਜੇ ਅੱਠ ਸੌ ਤੇ ਪੰਜਾਹ ਰੁਪਈਆਂ ਦੇ ਵਿੱਚ। ਇਹਦੇ ਵਿੱਚ ਆਪਣੇ ਕੋਲ ਆਹ ਵਾਲਾ ਲਾਸਟ ਸੂਟ ਹੈ। ਇਸ ਤੋਂ ਬਾਅਦ ਇੱਕ ਸੂਟ ਤੁਹਾਨੂੰ ਮੈਂ ਹੋਰ ਦਿਖਾਉਣਾ, ਉਹਦੀ ਰੇਂਜ ਆਊਗੀ ਨੌਂ ਸੌ ਪੰਜਾਹ ਰੁਪਈਏ ਤੇ ਉਹ ਵੀ ਬਹੁਤ ਜ਼ਿਆਦਾ ਸੋਹਣਾ, ਬਹੁਤ ਜ਼ਿਆਦਾ ਟੌਪ ਦੀ ਕੁਆਲਿਟੀ ਦੇ ਨਾਲ ਜੇ। ਇਹ ਦਿਓ ਭਾਈ ਸੂਟ ਇੱਕ ਮਿੰਟ। ਆ ਲਓ ਜੀ, ਇਹ ਵੀ ਆਪਣੇ ਕੋਲ ਇੱਕੋ ਲਾਸਟ ਪੀਸ ਹੀ ਬਚਿਆ ਜੇ। ਇਹ ਵੀ ਤੁਸੀਂ ਲੈ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਨਾਲ। ਰੇਟ ਆਊਗਾ ਜੇ ਇਸ ਸੂਟ ਦਾ ਨੌਂ ਸੌ ਤੇ ਪੰਜਾਹ ਰੁਪਈਏ। ਆ ਲਓ ਜੀ, ਆ ਹੈਗਾ ਜੇ ਇਹਦਾ ਸੂਟ ਦਾ ਬਹੁਤ ਪਿਆਰਾ ਜਿਹਾ ਡਿਜ਼ਾਈਨ। ਨੈਕ ਤੋਂ ਲੈ ਕੇ ਤੇ ਘੇਰੇ ਤੱਕ ਇਹਨੂੰ ਤੁਸੀਂ ਜਿੰਨੀ ਮਰਜ਼ੀ ਲੈਂਥ ਦੇ ਨਾਲ ਰੈਡੀ ਕਰ ਲਿਓ। ਤੇ ਪਿਓਰ ਦਾ ਆਊਗਾ ਜੇ ਦੁਪੱਟਾ ਤੇ ਇਹਦੇ ਬਾਹਾਂ ਦਾ ਡਿਜ਼ਾਈਨ ਤੁਹਾਨੂੰ ਮੈਂ ਦਿਖਾਉਣਾ, ਦੋ ਮਿੰਟ ਬਸ ਵੇਟ ਕਰਿਓ। ਆਹ ਹੈਗਾ ਜੇ ਦੁਪੱਟਾ ਇਹਦੇ ਨਾਲ, ਤੁਸੀਂ ਵੇਖ ਸਕਦੇ ਜੇ ਪਿਓਰ ਦੀ ਕੁਆਲਿਟੀ ਦਾ ਦੁਪੱਟਾ ਜੇ, ਪਿਓਰ ਦਾ ਹੀ ਦੁਪੱਟਾ। ਤੇ ਇਧਰੋਂ ਇਹਦੇ ਆ ਗਿਆ ਜੇ ਬਾਟਮ ਦੇ ਉੱਤੇ ਵਰਕ। ਇਹਨੂੰ ਭਾਵੇਂ ਤੁਸੀਂ ਬਾਹਾਂ ਤੇ ਵੀ ਲਾਇਓ। ਇਹ ਆ ਰਿਹਾ ਇਹਦੇ ਬਹੁਤ ਜ਼ਿਆਦਾ ਤੇ ਬਹੁਤ ਸੋਹਣਾ ਹੈਵੀ ਵਰਕ ਜੇ। ਇਹ ਸਾਰਾ ਜਿਹੜਾ ਜੇ ਇਹਦੀ ਆ ਜਾਊਗਾ ਜੇ ਬਾਟਮ ਦੇ ਉੱਤੇ। ਇਹ ਆਪਸ਼ਨਲ ਹੈ ਤੁਹਾਡੇ ਕੋਲ, ਭਾਵੇਂ ਤੁਸੀਂ ਇਹਨੂੰ ਪੌਂਚਿਆਂ ਤੇ ਲੈ ਆਓ, ਚਾਹੇ ਇਹਨੂੰ ਬਾਹਾਂ ਤੇ ਲੈ ਆਓ। ਤੇ ਬਹੁਤ ਪਿਆਰਾ ਪਿਓਰ ਦਾ ਦੁਪੱਟਾ ਜੇ, ਕਲਰ ਸਿੰਗਲ ਤੇ ਸੋਲੋ ਜੇ ਇਹਦੇ ਵਿੱਚ ਬਸ। ਰੇਟ ਇਹਦਾ ਹੈਗਾ ਜੇ ਨੌਂ ਸੌ ਪੰਜਾਹ ਰੁਪਏ, ਸ਼ਿਪਿੰਗ ਹੈਗੀ ਜੇ ਫ੍ਰੀ। ਤੇ ਇਹ ਸੀਗੇ ਸਾਡੇ ਕੋਲ ਹੁਣ ਤੱਕ ਕਾਟਨ ਦੇ ਸੂਟਾਂ ਦਾ ਸਟਾਕ। ਸੋਹਣੇ ਸੋਹਣੇ ਸੂਟ ਜਲਦੀ ਜਲਦੀ ਬੁੱਕ ਕਰ ਲਓ। ਇੱਕ ਸੂਟ ਜਿਹੜਾ ਹੈਗਾ ਅੱਠ ਸੌ ਪੰਜਾਹ ਰੁਪਈਆਂ ਦਾ, ਦੋ ਸੂਟ ਹੈਗੇ ਜੇ ਸੋਲਾਂ ਸੌ ਰੁਪਈਏ ਦੇ ਤੇ ਆਹ ਲਾਸਟ ਸੂਟ ਜਿਹੜਾ ਜੇ ਇਹ ਨੌਂ ਸੌ ਪੰਜਾਹ ਰੁਪਈਆਂ ਦਾ। ਤੇ ਇਦਾਂ ਹੀ ਸਾਡੀ ਵੀਡੀਓ ਨੂੰ ਤੇ ਸਾਡੀ ਕਲੈਕਸ਼ਨ ਨੂੰ ਪਿਆਰ ਦਿੰਦੇ ਰਹੋ। ਫਿਰ ਮਿਲਾਂਗੇ ਨਵੇਂ ਸਟਾਕ ਦੇ ਨਾਲ ਨਵੀਂ ਵੀਡੀਓ ਦੇ ਵਿੱਚ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ। ਚੈਨਲ ਨੂੰ ਕਰ ਲਿਓ ਲਾਈਕ, ਸ਼ੇਅਰ ਤੇ ਸਬਸਕ੍ਰਾਈਬ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।